ਦੋਸਤੋ, ਅੱਜ ਆਪਾਂ ਪਿਛਲੀ ਸਦੀ ਦੇ ਪ੍ਰਸਿੱਧ ਸਾਹਿਤਕਾਰ ਗੁਰਬਖਸ਼ ਸਿੰਘ ਜੀ ਪ੍ਰੀਤਲੜੀ ਹੋਰਾਂ ਦੀ ਲਿਖੀ ਕਹਾਣੀ "ਪੀ ਲਿਆ ਮੈਂ ਜ਼ਿੰਦਗੀ ਦਾ ਸਾਰਾ ਮਹੁਰਾ" ਸਾਂਝੀ ਕਰਾਂਗੇ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਲਓ ਫਿਰ ਪੇਸ਼ ਹੈ ਕਹਾਣੀ "ਪੀ ਲਿਆ ਮੈਂ ਜ਼ਿੰਦਗੀ ਦਾ ਸਾਰਾ ਮਹੁਰਾ"। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ ਮਿੱਤਰ ਪਿਆਰੇ ਨੂੰ। ਉੱਪਰਲੀਆਂ ਤੁਕਾਂ ਪਿੰਡੋਂ ਥੋੜ੍ਹੀ ਹੀ ਬਾਟ ਉੱਤੇ ਤੋਰੀਏ ਦੀ ਭਰੀ ਪੈਲੀ ਕੰਢੇ ਇੱਕ ਚਿੱਟੀ ਦਾੜ੍ਹੀ ਵਾਲੇ ਬਜ਼ੁਰਗ ਨਾਲ ਖਲੋਤੇ ਗੱਭਰੂ ਨੇ ਬੜੀ ਉੱਚੀ ਪਰ ਅਰਮਾਨਾਂ ਭਰੀ ਹੇਕ ਵਿੱਚ ਗਾਈਆਂ ਤੇ ਉਹ ਡੁੱਬਦੇ ਸੂਰਜ ਹੇਠਾਂ ਮਘਦੇ ਪਲਾਟ ਦੀ ਸੁਨਹਿਰੀ ਖਾਮੋਸ਼ੀ ਵਿੱਚ ਖਿੱਲਰ ਗਈਆਂ। ਜੇ ਮੇਰੀ ਆਵਾਜ਼ ਦਾ ਇੱਕ ਲਫ਼ਜ਼ ਵੀ ਸੁੰਦਰਾਂ ਦੇ ਕੰਨੀਂ ਪੈ ਗਿਆ ਨਾ, ਤਾਂ ਭਾਵੇਂ ਜਿਵੇਂ ਵੀ ਹੋਵੇ, ਜ਼ਰੂਰ ਕਿਤੋਂ ਨਾ ਕਿਤੋਂ ਉਹ ਕੋਈ ਸੈਂਤ ਕਰੂਗੀ, ਕੋਈ ਇਸ਼ਾਰਾ ਦੇਊਗੀ। ਗੱਭਰੂ ਨੇ ਆਪਣੇ ਸਾਥੀ ਬਜ਼ੁਰਗ ਨੂੰ ਆਖਿਆ ਸੀ ਤੇ ਕਿਹਾ, ਤੇ ਤੁਸੀਂ ਇੱਥੇ ਖੜੋਤੇ ਸਾਰੇ ਪਾਸੇ ਝਾਕ ਰੱਖੋ, ਵੇਖਦੇ ਰਵੋ। ਮੈਂ ਘਰਾਂ ਕੋਠਿਆਂ ਦੇ ਕੋਲੋਂ ਦੀ ਇਹ ਸੱਦ ਮਾਰਦਾ ਲੰਘਾਂਗਾ ਤੇ ਤੁਹਾਡੇ ਕੋਲ ਮੁੜ ਆਵਾਂਗਾ। ਸਾਹਮਣੇ ਦੋ ਕੁ ਪੈਲੀਆਂ ਦੀ ਵਿੱਥ ਉੱਤੇ ਇਕੱਲੇ ਕੋਠੇ ਦਾ ਬੂਹਾ ਸਿੱਧੀਆਂ ਕਿਰਨਾਂ ਹੇਠ ਲਿਸ਼ਕ ਰਿਹਾ ਸੀ। ਸੱਜੇ ਪਾਸਿਓਂ ਇੱਕ ਗਾਡੀ ਸੰਝ ਦੇ ਅਮਨ ਵਿੱਚ ਰਵਾਂ ਰਵੀਂ ਤੁਰੀ ਆ ਰਹੀ ਸੀ। ਯਾਰੜੇ ਦਾ ਸੱਥਰ ਦੀ ਸੱਦ ਦੋ ਤਿੰਨ ਵਾਰੀ ਬਜ਼ੁਰਗ ਦੇ ਕੰਨੀਂ ਪਈ ਤੇ ਬਜ਼ੁਰਗ ਅੱਖਾਂ ਸਾਹਮਣੇ ਇਕੱਲੇ ਇਕੱਲੇ ਕੋਠੇ ਵੱਲ ਵੇਖ ਰਿਹਾ ਸੀ। ਸੂਰਜ ਢਲ ਗਿਆ, ਲਾਲੀ ਘਟ ਗਈ ਸੀ। ਕੋਠੇ ਦਾ ਬੂਹਾ ਖੁੱਲ੍ਹਿਆ। ਅੰਦਰੋਂ ਇੱਕ ਆਦਮੀ ਦਹਿਲੀਜ਼ਾਂ ਉੱਤੇ ਆ ਖੜੋਤਾ, ਫੇਰ ਇੱਕ ਇਸਤਰੀ। ਦੋਹਾਂ ਕੁਝ ਗੱਲਬਾਤ ਕੀਤੀ। ਆਦਮੀ ਨੇ ਸਿਰ ਹਿਲਾਇਆ। ਇਸਤਰੀ ਕੋਠੇ 'ਚੋਂ ਬਾਹਰ ਆਈ, ਇਕੱਲੀ ਅਗਾਂਹ ਤੁਰੀ। ਆਦਮੀ ਉਹਦੇ ਵੱਲ ਵੇਖਦਾ ਰਿਹਾ। ਅੱਧੀ ਪੈਲੀ ਦਾ ਫਾਸਲਾ ਤੁਰ ਕੇ ਉਹ ਇਸਤਰੀ ਬਹਿ ਗਈ। ਉਹ ਆਦਮੀ ਕੋਠੇ ਅੰਦਰ ਵੜ ਗਿਆ। ਇਸਤਰੀ ਨੇ ਪਿੱਛੇ ਮੁੜ ਕੇ ਵੇਖਿਆ ਤੇ ਫੇਰ ਇੱਕਦਮ ਛੂਟ ਮਾਰ ਦਿੱਤੀ ਤੇ ਤੋਰੀਏ ਦੀ ਪੈਲੀ ਵੱਲ ਭੱਜੀ। ਕੋਠੇ ਵਿਚਲਾ ਆਦਮੀ ਵੀ ਉਹਦੇ ਮਗਰ ਹੀ ਭੱਜਿਆ, ਪਰ ਉਹਦੇ ਤੋਂ ਪਹਿਲਾਂ ਇਸਤਰੀ ਨੇ ਬਜ਼ੁਰਗ ਦੀਆਂ ਲੱਤਾਂ ਨੂੰ ਆ ਕੇ ਘੁੱਟ ਕੇ ਜੱਫੀ ਪਾ ਲਈ। ਮਗਰ ਆਏ ਆਦਮੀ ਨੇ ਇਸਤਰੀ ਨੂੰ ਲੱਕੋਂ ਫੜ ਕੇ ਖਿੱਚਣਾ ਚਾਹਿਆ। "ਇਹਨੂੰ ਛੱਡ ਕੇ ਤੁਸੀਂ ਮੇਰੇ ਨਾਲ ਗੱਲ ਕਰੋ। ਵੇਖੋ, ਮੈਨੂੰ ਡੇਗੋ ਨਾ।
ਏਸ ਇੱਥੋਂ ਨੱਠ ਕਿਤੇ ਨਹੀਂ ਜਾਣਾ, ਤੁਸੀਂ ਠਰਮੇ ਨਾਲ ਗੱਲ ਕਰੋ, ਬਜ਼ੁਰਗ ਨੇ ਤਕੜੀ ਆਵਾਜ਼ ਵਿੱਚ ਆਖਿਆ ਸੀ। ਉਹਦੀ ਬਜ਼ੁਰਗੀ ਦਾ ਕੁਝ ਲਿਹਾਜ਼ ਉਸ ਆਏ ਆਦਮੀ ਨੂੰ ਆ ਹੀ ਗਿਆ ਹੋਵੇਗਾ ਤੇ ਇਸਤਰੀ ਨੂੰ ਛੱਡ ਕੇ ਉਹ ਆਦਮੀ ਨੂੰ ਬੋਲਿਆ, ਤੁਸੀਂ ਬਜ਼ੁਰਗੋ ਵਿੱਚ ਕਿਉਂ ਆਉਂਦੇ ਹੋ? ਇਹ ਮੇਰੀ ਆਪਣੀ ਜ਼ਨਾਨੀ ਹੈ। ਦੋ ਵਾਰੀ ਪਹਿਲਾਂ ਇਹ ਭੱਜਣ ਦੀ ਕੋਸ਼ਿਸ਼ ਕਰ ਚੁੱਕੀ ਹੈ। ਇਹਨੂੰ ਸਿੱਧਿਆਂ ਕਰਨ ਲਈ ਮੈਂ ਵੇਲਣੇ ਵਾਲੇ ਕੋਠੇ ਅੰਦਰ ਬੰਦ ਕੀਤਾ ਹੋਇਆ ਸੀ। ਮੈਂ ਜਾਣਾਂ, ਇਹ ਜਾਣੇ, ਤੁਸੀਂ ਵਿੱਚ ਨਾ ਆਓ। ਬਿਲਕੁਲ ਝੂਠ, ਮੈਂ ਇਹਦੀ ਕੁਛ ਨਹੀਂ ਲੱਗਦੀ। ਮੈਂ ਆਪਣੇ ਆਦਮੀ ਨਾਲ ਰਾਹ 'ਤੇ ਪਈ ਜਾਂਦੀ ਸਾਂ। ਉਹਨੂੰ ਪਤਾ ਨਹੀਂ ਇਹਨਾਂ ਕਸਾਈਆਂ ਨੇ ਕੀ ਕੀਤਾ ਕਿ ਮੈਨੂੰ ਇੱਥੇ ਲੈ ਆਏ ਤੇ ਇਸ ਕੋਠੇ ਅੰਦਰ ਜੋ ਇਹਨਾਂ ਨੇ ਤੇ ਇਹਦੇ ਸਾਥੀਆਂ ਨੇ ਮੇਰੇ ਨਾਲ ਕੀਤਾ, ਮੇਰੀ ਜ਼ਬਾਨੋਂ ਨਹੀਂ ਨਿਕਲਦਾ। ਮੈਂ ਮਰ ਚੱਲੀ ਸਾਂ। ਮੇਰੇ ਕੰਨਾਂ ਵਿੱਚ ਕੋਈ ਚੰਗੀ ਆਵਾਜ਼ ਆਈ। ਪਿਸ਼ਾਬ ਕਰਨ ਦਾ ਬਹਾਨਾ ਲਾਇਆ ਤੇ ਉਸ ਪੱਜ ਮੈਂ ਬਾਹਰ ਨਿਕਲੀ। ਹੁਣ ਤੁਸੀਂ ਮੈਨੂੰ ਦੱਸੋ, ਪਤਾ ਨਹੀਂ ਕਿੱਥੋਂ ਮੇਰੀਆਂ ਟੁੱਟੀਆਂ ਖੁੱਸੀਆਂ ਲੱਤਾਂ ਵਿੱਚ ਹਨੇਰੇ ਦਾ ਜ਼ੋਰ ਆ ਗਿਆ ਸੀ। ਮੈਂ ਇਹਦੇ ਨਾਲੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਗਈ ਹਾਂ। ਦੱਸੋ ਮੈਂ ਹੁਣ ਕੀ ਕਰਾਂ? ਇਸਤਰੀ ਨੇ ਬਜ਼ੁਰਗ ਦੀਆਂ ਲੱਤਾਂ ਦੁਆਲੇ ਜੱਫੀ ਹੋਰ ਪੀਡੀ ਕਰ ਲਈ ਸੀ। ਆਏ ਆਦਮੀ ਨੇ ਇਸਤਰੀ ਦੀ ਗੁੱਤ ਫੜ ਕੇ ਜ਼ੋਰ ਨਾਲ ਖਿੱਚੀ ਤੇ ਗਾਲ੍ਹਾਂ ਕੱਢੀਆਂ। ਇਸਤਰੀ ਨੇ ਚੀਕ ਮਾਰੀ। ਬਜ਼ੁਰਗ ਨੇ ਦੋਹਾਂ ਹੱਥਾਂ ਨਾਲ ਜਵਾਨ ਨੂੰ ਹਟਕਿਆ। ਇੰਨੇ ਨੂੰ ਇੱਕ ਗੱਡਾ ਨੇੜੇ ਆ ਖਲੋਤਾ। ਉੱਤੋਂ ਦੋ ਆਦਮੀ ਉਤਰ ਕੇ ਆਏ। ਇਹ ਕੌਣ ਨੇ ਜ਼ੋਰਾਵਰ ਸਿਆਂ? ਇੱਕ ਨੇ ਪੁੱਛਿਆ। ਕੋਈ ਹੋਊ, ਤੁਹਾਨੂੰ ਕੀ, ਜਾਓ ਇੱਥੋਂ, ਉਸ ਜਵਾਨ ਨੇ ਆਕੜ ਕੇ ਉੱਤਰ ਦਿੱਤਾ। ਨਹੀਂ ਭਰਾਵੋ, ਤੁਸੀਂ ਜਾਣਾ ਨਾ, ਤੁਸੀਂ ਇਸੇ ਪਿੰਡ ਦੇ ਹੋ ਨਾ? ਬਜ਼ੁਰਗ ਨੇ ਤਰਲਾ ਕੀਤਾ। ਬਜ਼ੁਰਗੋ, ਹਾਂ ਤਾਂ ਇਸੇ ਪਿੰਡ ਦੇ, ਪਰ ਜੱਟਾਂ ਦੇ ਸਾਨੀ ਨਹੀਂ, ਕਿਉਂਕਿ ਅਸੀਂ ਜੱਟ ਨਹੀਂ ਹਾਂ, ਨੀਵੀਂ ਜਾਤੀ ਦੇ ਹਾਂ। ਪਰ ਇਸ ਕੁੜੀ ਨਾਲ ਕੋਈ ਹਨੇਰ ਹੋਇਆ ਜਾਪਦਾ ਹੈ। ਲੱਤਾਂ ਨਾਲ ਚੰਬੜੀ ਇਸਤਰੀ ਨੇ ਹਾੜੇ ਕੱਢੇ, ਮੈਨੂੰ ਬਚਾ ਲਓ, ਇਸ ਰਾਖਸ਼ ਨਾਲ ਨਾ ਤੋਰੋ, ਮੈਨੂੰ ਬਚਾ ਲਓ, ਇਹਨੇ ਮੈਨੂੰ ਮਾਰ ਦੇਣਾ ਹੈ। ਬਜ਼ੁਰਗ ਦੇ ਬਾਰ-ਬਾਰ ਕਹਿਣ ਉੱਤੇ ਆਦਮੀ ਨੇ ਉਹਦੀ ਗੁੱਤ ਛੱਡ ਦਿੱਤੀ। ਬਜ਼ੁਰਗ ਨੇ ਇਸਤਰੀ ਦੇ ਮੱਥੇ ਉੱਤੇ ਹੱਥ ਫੇਰਿਆ, ਹੈਂ, ਤੇਰਾ ਮੱਥਾ ਤਾਂ ਭੁੱਜਦਾ ਪਿਆ, ਤਾਪ ਹੀ ਬੜਾ ਚੜ੍ਹਿਆ ਹੋਇਆ ਹੈ। ਅੱਗੋਂ ਉਹਨੇ ਕਿਹਾ, ਪਰਸੋਂ ਰਾਤ ਦੀ ਮੈਂ ਇਸ ਕੋਠੇ ਵਿੱਚ ਕੈਦ ਹਾਂ। ਇੱਕ ਮਕਾਨ ਲਾਹੁਣ ਆਏ ਸੀ ਮੇਰਾ ਆਦਮੀ ਤੇ ਮੈਂ। ਉਹ ਹੈ ਜ਼ਰਾ ਵਡੇਰੀ ਉਮਰ ਦਾ। ਰਾਤ ਨੂੰ ਗੁਰਦੁਆਰੇ ਵਿੱਚ ਠਹਿਰੇ। ਇਹ ਰਾਖਸ਼ ਆਇਆ। ਗ੍ਰੰਥੀ ਨਾਲ ਇਹਦੀਆਂ ਗੱਲਾਂ ਤੋਂ ਜਾਪਦਾ ਸੀ ਕਿ ਇਹ ਰੋਜ਼ ਆਉਂਦਾ ਹੈ ਤੇ ਆਈ ਗਈ ਜ਼ਨਾਨੀ ਦਾ ਪਤਾ ਰੱਖਦਾ ਹੈ। ਸਾਡੇ ਨਾਲ ਵੀ ਇਸ ਨੇ ਮੋਮੋ ਠੱਗਣੀਆਂ ਮਾਰੀਆਂ, ਪਰ ਮੈਂ ਇਹਨੂੰ ਮੂੰਹ ਨਾ ਲਾਇਆ।
ਅਗਲੀ ਸਵੇਰ ਜਦੋਂ ਅਸੀਂ ਸੜਕ ਉੱਤੇ ਆਪਣੇ ਪਿੰਡ ਨੂੰ ਮੁੜੇ ਜਾ ਰਹੇ ਸੀ ਤਾਂ ਕਮਾਦ ਦੇ ਲਾਗਿਓਂ ਚਾਰ ਆਦਮੀ ਸਾਡੇ ਉੱਤੇ ਟੁੱਟ ਪਏ। ਮੇਰੇ ਆਦਮੀ ਨੂੰ ਇਹਨਾਂ ਨੇ ਕਮਾਦ ਵਿੱਚ ਢਾਹ ਲਿਆ ਤੇ ਮੈਨੂੰ ਖਿੱਚ ਧੂਹ ਕੇ ਇਸ ਵੇਲਣੇ ਵਾਲੇ ਕਮਰੇ ਅੰਦਰ ਬੰਦ ਕਰ ਦਿੱਤਾ ਤੇ ਮੇਰੇ ਨਾਲ। ਤੇ ਤੇਰੇ ਨਾਲ ਕੀ ਹਰਾਮਜ਼ਾਦੀਏ, ਬੋਲ ਕੇ ਦੱਸ ਨਾ। ਜ਼ੋਰਾਵਰ ਉਹ ਗੱਭਰੂ ਇਸਤਰੀ ਨੂੰ ਹੱਥ ਪਾਉਣ ਲੱਗਿਆ ਤਾਂ ਦੋਨੇ ਗੱਡੇ ਆਲੇ ਵਿੱਚ ਆ ਖੜੋਤੇ। "ਉਹ ਤੁਸੀਂ ਕਿਉਂ ਵਿੱਚ ਆਉਂਦੇ ਓਏ?" ਜ਼ੋਰਾਵਰ ਗੱਜਿਆ ਸੀ। ਇੱਕ ਪਾਸਿਓਂ ਤਿੰਨ ਆਦਮੀ ਡਾਂਗਾਂ ਚੁੱਕੀ ਆਉਂਦੇ ਦਿਸੇ। ਇਸਤਰੀ ਨੇ ਚੀਕਾਂ ਮਾਰੀਆਂ। ਸੰਝ ਵੇਲੇ ਹਾਲੀ ਤੇ ਬਾਗੀ ਮਾਲ ਡੰਗਰ ਨਾਲ ਪਿੰਡ ਨੂੰ ਮੁੜ ਰਹੇ ਸਨ। ਰੌਲਾ ਪੈ ਗਿਆ, ਲੋਕ ਇਕੱਠੇ ਹੋ ਗਏ। ਸੱਦ ਮਾਰਨ ਵਾਲਾ ਗੱਭਰੂ ਵੀ ਦੌੜਦਾ ਮੌਕੇ 'ਤੇ ਪਹੁੰਚ ਗਿਆ। ਜ਼ੋਰਾਵਰ ਦੇ ਡਾਂਗਾਂ ਵਾਲੇ ਸਾਥੀ ਕੁਝ ਘਬਰਾ ਗਏ। ਲੋਕਾਂ ਵਿੱਚੋਂ ਵੀ ਕਈਆਂ ਕੋਲ ਡਾਂਗਾਂ ਸੀਗੀਆਂ ਤੇ ਹਵਾ ਜ਼ਾਲਮਾਂ ਦੇ ਖਿਲਾਫ਼ ਜਾਪਦੀ ਸੀ। ਇਸਤਰੀ ਬਜ਼ੁਰਗ ਨਾਲੋਂ ਲਹਿ ਕੇ ਸਿੱਧੀ ਖੜ੍ਹੀ ਹੋ ਗਈ ਤੇ ਭੀੜ ਵੇਖ ਕੇ ਉਹਦੀ ਜਾਨ ਵਿੱਚ ਜਾਨ ਆਈ। ਉਹ ਕਹਿਰ ਵਿੱਚ ਆ ਕੇ ਬੋਲੀ, "ਓਏ ਚੰਗੇ ਲੋਕੋ, ਜਿਉਂ ਜਾਣਦੇ ਹੋ ਮੈਨੂੰ ਇਸ ਰਾਖਸ਼ ਕੋਲੋਂ ਛੁਡਾ ਲਓ। ਇਸ ਤੇ ਇਹਦੇ ਸਾਥੀਆਂ ਨੇ ਮੇਰਾ ਸਰੀਰ ਤੁੰਬ ਸੁੱਟਿਆ, ਮੇਰੇ ਕੋਲੋਂ ਖੜੋਤਾ ਨਹੀਂ ਜਾਂਦਾ। ਵੇਲਣੇ ਵਾਲੇ ਅੰਦਰ ਜਾ ਕੇ ਵੇਖੋ, ਸ਼ਰਾਬ ਦੀਆਂ ਬੋਤਲਾਂ ਦਾ ਢੇਰ ਲੱਗਿਆ ਪਿਆ, ਪੀਂਦੇ ਨੇ ਤੇ ਮੈਨੂੰ ਤੋੜਦੇ ਨੇ।" ਉਸਨੇ ਅੱਖਾਂ ਅੱਗੇ ਹੱਥ ਧਰ ਲਏ ਤੇ ਫਿਰ ਬੋਲੀ, "ਕਿੰਨੀ ਵਾਰੀ ਮੈਂ ਬੇਸੁਰਤ ਹੋ ਗਈ, ਪਰ ਇਹਨਾਂ ਮੇਰੀ ਬੇਸੁਰਤੀ ਦਾ ਵੀ ਲਿਹਾਜ਼ ਨਹੀਂ ਕੀਤਾ। ਮੂੰਹ ਮੇਰਾ ਇਹਨਾਂ ਵੱਢ ਖਾਧਾ ਹੈ, ਹਿੱਕ ਮੇਰੀ ਚੋਂ ਲਹੂ ਪਿਆ ਸਿੰਮਦਾ ਹੈ। ਹਨੇਰ ਹੋ ਗਿਆ ਯਾਰੋ, ਜ਼ੁਲਮ ਆ ਗਿਆ," ਪਿੰਡ ਦੇ ਇੱਕ ਬਜ਼ੁਰਗ ਨੇ ਹੌਂਕਾ ਭਰ ਕੇ ਆਖਿਆ ਸੀ। ਤੇ ਸੱਦ ਮਾਰਨ ਵਾਲਾ ਗੱਭਰੂ ਕਿਸੇ ਕੋਲੋਂ ਡਾਂਗ ਫੜ ਕੇ ਅਗਾਂਹ ਵਧਿਆ ਤੇ ਬੋਲਿਆ, "ਲੈ ਹੁਣ ਲਾ ਹੱਥ, ਹੋ ਅੱਗੇ। ਜੇ ਤੇਰੀ ਸਾਰੀ ਲੁੱਚ ਮੰਡਲੀ ਦਾ ਅੱਜ ਮੈਂ ਲਹੂ ਨਾ ਪੀਤਾ ਤਾਂ ਮੈਨੂੰ ਕੀ ਜਾਣੇਗਾ।" ਦੋਹਾਂ ਗੱਡੇ ਵਾਲਿਆਂ ਤੇ ਚੌਂ ਹੋਰ ਗੱਭਰੂਆਂ ਨੇ ਡਾਂਗਾਂ ਸੂਤ ਲਈਆਂ। ਬਦਮਾਸ਼ ਢਾਣੀ ਦੇ ਪੈਰ ਖਿਸਕ ਗਏ ਤੇ ਲੋਕ ਗੱਭਰੂ ਦੀ ਦਲੇਰੀ ਉੱਤੇ ਅਸ਼-ਅਸ਼ ਕਰਨ ਲੱਗੇ। ਪਿੰਡ ਦੀ ਪਰੇ ਨੇ ਕੁੜੀ ਦੀ ਕਹਾਣੀ ਸੁਣ ਕੇ ਤਰਾਸ-ਤਰਾਸ ਕੀਤਾ ਤੇ ਸੱਦ ਮਾਰਨ ਵਾਲੇ ਜਵਾਨ ਨੂੰ ਆਖਿਆ ਕਿ ਹੁਣੇ ਜਾ ਤੇ ਸੁੰਦਰਾਂ, ਜਾਣੀ ਕਿ ਇਸ ਔਰਤ ਦੇ ਘਰ ਵਾਲੇ ਨੂੰ ਚੰਨ ਚੜ੍ਹਦੇ ਤੱਕ ਇੱਥੇ ਲੈ ਆ। ਉਹਦਾ ਪਿੰਡ ਉੱਥੋਂ ਕੋਈ 5 ਕੋਹ ਵਾਟ ਸੀ। ਰਾਤ ਨੂੰ ਪਿੰਡ ਦੇ ਬਜ਼ੁਰਗ ਦੇ ਘਰ ਸੁੰਦਰਾਂ ਤੇ ਉਹਦਾ ਸਹਾਇਕ ਉਹ ਬਜ਼ੁਰਗ ਠਹਿਰੇ ਤੇ ਖਾਓ ਪੀਓ ਬਾਅਦ ਕਈ ਦਰਦਮੰਦ ਜ਼ਨਾਨੀਆਂ ਤੇ ਆਦਮੀ ਸੁੰਦਰਾਂ ਦੇ ਮੂੰਹੋਂ ਉਹਦੀ ਕਹਾਣੀ ਸੁਣਨ ਆਏ।
ਪਤਾ ਨਹੀਂ ਏਸੇ ਨਰਕ ਲਈ ਮੈਂ ਜਿਉਣਾ ਸੀ। ਸੁੰਦਰਾਂ ਨੇ ਅੱਖਾਂ ਪੂੰਝ ਕੇ ਆਪਣੀ ਦੁੱਖ ਪਟਾਰੀ ਫੋਲੀ। ਇਹਦਾ ਨਾਂ ਪੂਰਨ ਏ, ਜਿਹੜਾ ਮੁੰਡਾ ਸੱਦ ਮਾਰਦਾ ਸੀ ਤੇ ਜਿਹੜਾ ਮੇਰੇ ਆਦਮੀ ਨੂੰ ਹੁਣ ਲੈਣ ਗਿਆ ਹੈ। ਤੇ ਮੇਰੀ ਕਹਾਣੀ ਸਾਰੀ ਅਸਲ ਵਿੱਚ ਪੂਰਨ ਦੀ ਕਹਾਣੀ ਹੈ। ਮੈਂ ਤਾਂ ਬੜੇ ਚਿਰ ਦੀ ਮਰ ਗਈ ਹੁੰਦੀ, ਪਰ ਇਸ ਨੇ ਕਈ ਵਾਰੀ ਆਪਣੀ ਜਾਨ ਸਾਡੇ ਲਈ ਖ਼ਤਰੇ ਵਿੱਚ ਪਾਈ। ਮੇਰੇ ਸਹੁਰੇ ਤੇ ਮੇਰੇ ਪੇਕੇ ਦੋਵੇਂ ਫਸਾਦਾਂ ਵਿੱਚ ਮਾਰੇ ਗਏ ਨੇ। ਪੂਰਨ ਸਾਨੂੰ ਵਹੁਟੀ ਗੱਭਰੂ ਨੂੰ ਬਚਾ ਕੇ ਇੱਧਰ ਲੈ ਆਇਆ, ਜਾਣੀ ਕਿ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਬਚਾ ਕੇ ਇੱਧਰ ਲੈ ਆਇਆ ਸੀ। ਮੇਰੇ ਪੇਕਿਆਂ ਦੀ ਜ਼ਮੀਨ ਪੂਰਨ ਕੋਲ ਹਿੱਸੇ ਤੇ ਹੁੰਦੀ ਸੀ। ਬੜਾ ਚੰਗਾ ਹਿੱਸਾ ਇਹ ਸਾਨੂੰ ਦਿੰਦਾ ਸੀ। ਮੇਰਾ ਪਿਓ ਵੀ ਇਹਦੇ ਤੇ ਖੁਸ਼ ਸੀ। ਮੇਰੇ ਪਿਓ ਨੇ ਇੱਕ ਮੱਝ ਖਰੀਦੀ, ਉਹ ਅੱਖੜ ਨਿਕਲ ਆਈ। ਲਾ ਜ਼ੋਰ ਹਟੇ, ਉਹ ਕਿਸੇ ਦੇ ਕਾਬੂ ਨਾ ਆਈ, ਪਰ ਪੂਰਨ ਨੇ ਉਹ ਚੋ ਲਈ। ਦੋ ਵੇਲੇ ਉਹ ਮੱਝ ਚੋਣ ਸਾਡੇ ਘਰੇ ਆਉਣ ਲੱਗ ਪਿਆ। ਕਈ ਵਾਰੀ ਮਾਂ ਮੈਨੂੰ ਧਾਰ ਕਢਾ ਕੇ ਲਿਆਉਣ ਲਈ ਭੇਜ ਦਿੰਦੀ ਤੇ ਆਖਦੀ, ਜਦੋਂ ਤੂੰ ਜਾਂਦੀ ਐ ਨਾ, ਪੂਰਨ ਦੁੱਧ ਬਹੁਤ ਕੱਢਦਾ। ਚੋਣੀ ਪੂਰਨ ਦੀ ਸੱਚਮੁੱਚ ਵੇਖਣ ਵਾਲੀ ਸੀ। ਪੱਟਾਂ ਵਿੱਚ ਜੰਮੀ ਬਾਲਟੀ ਵਿੱਚ ਘਮ ਘਮਾ ਧਾਰਾਂ ਡਿੱਗਦੀਆਂ, ਲੰਮੀਆਂ ਤੇ ਡੂੰਘੀਆਂ, ਤੇ ਕੰਢਿਆਂ ਤੱਕ ਬਾਲਟੀ ਝਗੋ ਝੱਗ ਹੋ ਜਾਂਦੀ। ਚੁੱਕ ਕੇ ਮੈਂ ਅੰਦਰ ਲੈ ਆਉਂਦੀ। ਮੈਂ ਪੂਰਨ ਨਾਲ ਕਦੇ ਗੱਲ ਨਹੀਂ ਸੀ ਕੀਤੀ। ਇੱਕ ਦਿਨ ਮੈਥੋਂ ਰਿਹਾ ਨਾ ਗਿਆ ਤੇ ਮੈਂ ਪੁੱਛਿਆ ਕਿ ਮੇਰੀ ਮਾਂ ਕਹਿੰਦੀ ਐ, ਜਦੋਂ ਮੈਂ ਧਾਰ ਕਢਾਉਣ ਆਵਾਂ ਤਾਂ ਦੁੱਧ ਬਹੁਤ ਦਿੰਦੀ ਐ ਮੱਝ। ਪੂਰਨ ਨੇ ਧਾਰਾਂ ਥੰਮ੍ਹ ਕੇ ਮੇਰੇ ਵੱਲ ਵੇਖਿਆ। ਉਹਦੀ ਤੱਕਣੀ ਕੋਈ ਇਸਤਰੀ ਦੀ ਜਾਈ ਭੁੱਲ ਨਹੀਂ ਸਕਦੀ ਤੇ ਉਹਨੇ ਉੱਤਰ ਦਿੱਤਾ, ਤੂੰ ਐਵੇਂ ਬੋਲੀ ਜਾਂਦੀ ਐ, ਤੂੰ ਆਵੇਂ, ਕੋਈ ਹੋਰ ਆਵੇ, ਬੇਜੀ ਆਉਣ, ਮੈਂ ਤਾਂ ਧਾਰ ਇੱਕੋ ਤਰ੍ਹਾਂ ਹੀ ਕੱਢਦਾਂ। ਪਰ ਇਹ ਠੀਕ ਹੀ ਹੋਣਾ ਹੈ ਕਿ ਮੱਝ ਧਾਰ ਕੱਢਣ ਵਾਲਾ ਤੇ ਕਢਾਉਣ ਵਾਲਾ ਤਿੰਨੇ ਇੱਕ ਦੂਜੇ ਤੇ ਰਾਜ਼ੀ ਹੋਣ ਤਾਂ ਧਾਰਾਂ ਬਹੁਤੀਆਂ ਹੀ ਨਿਕਲਣੀਆਂ ਨੇ ਨਾ। ਤੇ ਫਿਰ ਪੂਰਨ ਧਾਰ ਕੱਢਣ ਲੱਗ ਪਿਆ। ਬਾਲਟੀ ਉਛਲਣ ਲੱਗ ਪਈ। ਅੱਗੇ ਨਾਲੋਂ ਵੀ ਅੱਜ ਦੁੱਧ ਬਹੁਤਾ ਸੀ। ਮੈਂ ਚੁੱਕ ਲਿਆਈ। ਰਾਹ 'ਚੋਂ ਐਤਕੀਂ ਮੈਂ ਪਿੱਛੇ ਮੁੜ ਕੇ ਵੇਖਿਆ। ਅੱਗੇ ਉਹ ਚੋ ਕੇ ਝੱਟ ਚਲਾ ਜਾਂਦਾ ਸੀ, ਪਰ ਅੱਜ ਉਹ ਮੱਝ ਕੋਲ ਹੀ ਖੜੋਤਾ, ਉਹਦੇ ਸਿੰਗ ਖੁਰਕ ਰਿਹਾ ਸੀ। ਮੈਨੂੰ ਉਸ ਵੇਲੇ ਉਹ ਬੜਾ ਚੰਗਾ ਲੱਗਾ, ਪਰ ਮੇਰੇ ਪਿਓ ਨੂੰ ਬੜਾ ਮੰਦਾ ਲੱਗਾ। ਪਿਓ ਮੇਰਾ ਸਾਡੇ ਦੋਹਾਂ ਵੱਲ ਵੇਖ ਰਿਹਾ ਸੀ ਉਸ ਵੇਲੇ। ਅੰਦਰ ਆ ਕੇ ਉਸ ਮੈਨੂੰ ਬੜਾ ਝਿੜਕਿਆ ਤੇ ਮੇਰੀ ਮਾਂ ਨੂੰ ਆਖਿਆ, ਖਬਰਦਾਰ ਜੇ ਅੱਗੇ ਤੋਂ ਇਸ ਚੁੜੇਲ ਨੂੰ ਧਾਰ ਕਢਾਉਣ ਭੇਜਿਆ ਤਾਂ।
ਉਸ ਤੋਂ ਬਾਅਦ ਮਾਂ ਹੀ ਧਾਰ ਕਢਾਉਣ ਜਾਂਦੀ, ਪਰ ਹਮੇਸ਼ਾ ਘੱਟ ਦੁੱਧ ਦੀ ਸ਼ਿਕਾਇਤ ਕਰਦੀ। ਮੇਰਾ ਪਿਓ ਸੌ-ਸੌ ਗਾਲ੍ਹਾਂ ਕੱਢਦਾ ਤੇ ਕਹਿੰਦਾ, ਆਵੇ ਤਾਂ ਸਹੀ ਫੇਰ ਇਹ ਲੁੱਚੇ ਦਾ ਪੁੱਤਰ। ਮੈਂ ਡਰਦੀ ਸੀ ਕਿਤੇ ਕੁਪੱਤ ਨਾ ਹੋ ਜਾਏ। ਪਿਓ ਮੇਰਾ ਵੇਖੇ ਸੋਚੇ ਬਿਨਾਂ ਹਰ ਇੱਕ ਦੀ ਪੱਤ ਲਾਹ ਛੱਡਦਾ ਸੀ ਤੇ ਪੂਰਨ ਵੀ ਅਣਖ ਵਾਲਾ ਜਵਾਨ ਸੀ। ਫਿਰ ਉਹੋ ਗੱਲ ਹੋਈ, ਤੂੰ ਤੂੰ ਮੈਂ ਮੈਂ ਦੀ ਨੌਬਤ ਆ ਗਈ। ਮੇਰੇ ਪਿਓ ਨੇ ਜ਼ਮੀਨ ਵਿਹਲੀ ਕਰਾ ਲੈਣ ਦਾ ਡਰਾਵਾ ਦਿੱਤਾ। ਪੂਰਨ ਲਈ ਇਹ ਕੋਈ ਡਰਾਵਾ ਨਹੀਂ ਸੀ। ਉਹਦੇ ਵਰਗੇ ਕਿਸਾਨ ਨੂੰ 100 ਜ਼ਮੀਨਾਂ ਮਿਲਦੀਆਂ ਸਨ। ਮੇਰੇ ਪਿਓ ਨੂੰ ਬੜਾ ਗੁੱਸਾ ਚੜ੍ਹਿਆ ਤੇ ਕਹਿੰਦਾ, ਜੇ ਤੈਨੂੰ ਕੁੱਤੇ ਨੂੰ ਕੈਦ ਨਾ ਕਰਾਇਆ ਤਾਂ ਫੇਰ ਆਖੀਂ। 15 ਦਿਨਾਂ ਵਿੱਚ ਹੀ ਪੁਲਿਸ ਨਾਲ ਮਿਲ ਕੇ ਸ਼ਰਾਬ ਕੱਢਣ ਦਾ ਝੂਠਾ ਮੁਕੱਦਮਾ ਬਣਵਾ ਕੇ ਪੂਰਨ ਨੂੰ 6 ਮਹੀਨਿਆਂ ਲਈ ਕੈਦ ਕਰਾ ਦਿੱਤਾ। ਮੇਰੀ ਮਾਂ ਨੇ ਬਦੋਸ਼ੇ ਦੀਆਂ ਆਹਾਂ ਤੋਂ ਬਚਣ ਲਈ ਕਈ ਵਰਤ ਰੱਖੇ, ਟਾਹਲੀ ਸਾਹਿਬ ਕਈ ਚੌਂਕੀਆਂ ਭਰੀਆਂ, ਪਰ ਮੈਂ ਵਿੱਚੇ ਵਿੱਚ ਭੁੱਜਦੀ ਰਹਿੰਦੀ ਸੀ। ਮੈਨੂੰ ਸਾਰਿਆਂ ਉੱਤੇ ਬੜਾ ਗੁੱਸਾ ਚੜ੍ਹਦਾ ਸੀ। ਮੈਂ ਇੱਕੋ ਧੀ ਸਾਂ। ਅੱਗੇ ਜਦੋਂ ਕਦੇ ਮੇਰੇ ਵਿਆਹ ਦੀ ਕੋਈ ਗੱਲ ਕਰਦਾ ਤਾਂ ਪਿਓ ਆਖਦਾ, ਕਿਹੜਾ ਵੱਡੀ ਹੋ ਚੱਲੀ ਏ, ਅਜੇ ਮਲੂਕ ਜਿਹੀ ਕੰਜਕ ਤਾਂ ਹੈ, ਹੁਣੇ ਵਿਆਹ ਨੂੰ ਕੀ ਹੈ। ਪਰ ਹੁਣ ਝੱਟ ਮੰਗਣੀ ਤੇ ਪੱਟ ਵਿਆਹ ਰਚਾ ਦਿੱਤਾ। ਮੈਂ ਸਹੁਰੇ ਚਲੀ ਗਈ। ਮੇਰੇ ਖਾਵੰਦ ਦੀ ਅੱਗੇ ਵੀ ਇੱਕ ਵਹੁਟੀ ਹੈ ਸੀ, ਔਲਾਦ ਨਹੀਂ ਸੀ। ਔਲਾਦ ਹੁੰਦੀ ਕਿੱਥੋਂ, ਨਾ ਖਾਣਾ ਨਾ ਪਹਿਨਣਾ। ਜਿਹੜਾ ਪੈਸਾ ਆਉਣਾ ਉਹਦੇ ਨਾਲ ਜ਼ਮੀਨਾਂ ਲੋਕਾਂ ਦੀਆਂ ਗਹਿਣੇ ਲਈ ਜਾਣੀਆਂ। ਨਾ ਘਰ ਵਿੱਚ ਕਦੇ ਕੋਈ ਹੱਸਿਆ ਤੇ ਨਾ ਖੇਡਣ ਵਾਲਾ ਕੋਈ ਉਸ ਘਰ ਵਿੱਚ ਆਇਆ। ਜਦੋਂ ਕਦੇ ਮੈਂ ਪੇਕੇ ਆਉਂਦੀ, ਮਾਂ ਕੋਲੋਂ ਪੁੱਛਦੀ, ਬਦੋਸ਼ਾ ਅਜੇ ਛੁੱਟਿਆ ਏ ਕਿ ਨਹੀਂ? ਮੈਂ ਉਹਦੀ ਸੁੱਖ ਸੁਣਨਾ ਚਾਹੁੰਦੀ ਸਾਂ। ਸਹੁਰਿਆਂ ਦੀ ਕੋਈ ਵੀ ਗੱਲ ਮੈਨੂੰ ਚੰਗੀ ਨਾ ਲੱਗੀ। ਮੇਰਾ ਦਿਲ ਕੁਝ ਕਠੋਰ ਹੁੰਦਾ ਜਾਣ ਲੱਗ ਪਿਆ। ਮੈਨੂੰ ਜਾਪੇ ਜਿਵੇਂ ਮੇਰੇ ਮਰਨ ਜਿਉਣ ਦੀ ਕਿਸੇ ਨੂੰ ਕੋਈ ਪਰਵਾਹ ਹੀ ਨਾ ਹੋਵੇ। ਇੱਕ ਵਾਰੀ ਮੇਰੇ ਮਨ ਵਿੱਚ ਵੀ ਆਇਆ ਕਿ ਮੈਂ ਕਿਉਂ ਇਹਨਾਂ ਦੇ ਮਰਨੇ ਪਈ ਹੋਈ ਹਾਂ। ਮੈਂ ਬਹਾਨਾ ਪਾ ਕੇ ਪੇਕੇ ਰਹਿਣ ਲੱਗ ਪਈ। ਸਹੁਰੇ ਮੇਰੀ ਖਿੱਚ ਵੀ ਕਿਹਨੂੰ ਸੀ? ਵਰ੍ਹਾ ਹੋ ਗਿਆ ਸੀ, ਕੋਈ ਨਵਾਂ ਜੀਅ ਘਰ ਵਿੱਚ ਨਹੀਂ ਆਇਆ ਸੀ। ਸ਼ਾਇਦ ਇਸੇ ਲਈ ਵੀ ਮੇਰੀ ਕਿਸੇ ਨੂੰ ਪਰਵਾਹ ਨਹੀਂ ਸੀ। ਤੇ ਜਦੋਂ ਕਦੇ ਮੈਨੂੰ ਪੂਰਨ ਨਜ਼ਰੀਂ ਆ ਜਾਂਦਾ, ਮੇਰੀ ਦਲੇਰੀ ਵਧ ਜਾਂਦੀ। ਮੇਰੀ ਸ਼ਰਮ ਹੁਣ ਘਟਦੀ ਜਾ ਰਹੀ ਸੀ। ਇੱਕ ਦਿਨ ਇਤਫਾਕ ਨਾਲ ਪੂਰਨ ਮੈਨੂੰ ਧਰਮਸ਼ਾਲਾ ਵਿੱਚ ਮਿਲ ਗਿਆ। ਉਹ ਟੂਟੀਆਂ ਤੋਂ ਨਹਾ ਕੇ ਕੱਪੜੇ ਪਾ ਕੇ ਹਟਿਆ ਸੀ। ਮੈਂ ਮੱਥਾ ਟੇਕ ਕੇ ਬਾਹਰ ਨਿਕਲੀ ਸੀ। ਮੈਂ ਨਿਝੱਕ ਹੋ ਕੇ ਉਹਦੇ ਕੋਲ ਚਲੀ ਗਈ। ਮੇਰੇ ਦਿਲ ਵਿੱਚ ਕਈ ਦਿਨਾਂ ਤੋਂ ਇੱਕ ਨਿੱਡਰ ਇਰਾਦਾ ਉੱਠ ਰਿਹਾ ਸੀ ਤੇ ਮੈਂ ਕਿਹਾ, ਮੈਂ ਬੜੀ ਸ਼ਰਮਿੰਦੀ ਹਾਂ, ਤੂੰ ਮੇਰੀ ਖਾਤਰ ਐਡੇ ਵਕਤਾਂ ਨੂੰ ਫੜਿਆ ਗਿਆ।
ਇਹਦੇ ਵਿੱਚ ਤੇਰਾ ਕੀ ਕਸੂਰ ਹੈ? ਅੱਗੋਂ ਪੂਰਨ ਨੇ ਆਖਿਆ ਸੀ। ਕਸੂਰ ਮੇਰਾ ਨਹੀਂ ਤਾਂ ਹੋਰ ਕਿਹਦਾ ਹੈ? ਤੇ ਉਸ ਕਸੂਰ ਦਾ ਮੈਂ ਬਦਲਾ ਦੇ ਕੇ ਸੁਰਖਰੂ ਹੋਣਾ ਚਾਹੁੰਦੀ ਹਾਂ, ਮੈਂ ਨਿੱਡਰ ਹੋ ਕੇ ਆਖਿਆ। ਉਹ ਮੇਰੇ ਮੂੰਹ ਵੱਲ ਵੇਖਣ ਲੱਗਿਆ। ਉਹਨੂੰ ਮੇਰਾ ਮਤਲਬ ਸਮਝ ਨਾ ਆਇਆ ਤੇ ਮੈਂ ਆਖਿਆ, ਜਿਹੜੇ ਤੈਨੂੰ ਬੇਇੱਜ਼ਤ ਕਰਕੇ ਖੁਸ਼ ਹੋਏ ਫਿਰਦੇ ਨੇ, ਉਹਨਾਂ ਨੂੰ ਅੱਜ ਮੈਂ ਨਾ ਖੁਸ਼ ਤੇ ਬੇਇੱਜ਼ਤ ਹੁੰਦਾ ਵੇਖਣਾ ਚਾਹੁੰਦੀ ਹਾਂ। ਉਹ ਤੂੰ ਕਿਸ ਤਰ੍ਹਾਂ ਕਰੇਂਗੀ? ਜੋ ਹੋ ਗਿਆ ਸੋ ਹੋਣਾ ਸੀ, ਕੈਦ ਕੱਟ ਆਇਆ ਮੈਂ, ਕੱਛਾਂ ਮਾਰ ਲਈਆਂ ਉਹਨਾਂ ਡਾਢਿਆਂ ਨੇ। ਚੁੱਪ ਕਰ ਜਾ ਹੁਣ। ਮੈਂ ਕਿਹਾ, ਇਹਨਾਂ ਡਾਢਿਆਂ ਦੀ ਇੱਜ਼ਤ ਮੈਂ ਤੇਰੇ ਪੈਰਾਂ ਵਿੱਚ ਧਰ ਕੇ ਖੁਸ਼ ਹੋਵਾਂਗੀ। ਉਹ ਕਿਵੇਂ? ਪੂਰਨ ਨੇ ਪੁੱਛਿਆ ਸੀ। ਜੇ ਤੈਨੂੰ ਅੱਜ ਮਨਜ਼ੂਰ ਹੈ, ਤੂੰ ਜਿੱਥੇ ਚਾਹੇਂ ਮੈਂ ਤੇਰੇ ਨਾਲ ਜਾਣ ਨੂੰ ਤਿਆਰ ਹਾਂ। ਹਰ ਕਿਸੇ ਦੀ ਪੱਤ ਰੋਲਣ ਵਾਲਿਆਂ ਦੀ ਨਮੋਸ਼ੀ ਤੇਰਾ ਤੇ ਮੇਰਾ ਤਪਦਾ ਜੀਅ ਠੰਡਾ ਕਰੇਗੀ। ਮੈਂ ਉਸ ਵੇਲੇ ਸਾਰੀ ਦੁਨੀਆ ਦੇ ਮੁਕਾਬਲੇ ਵਿੱਚ ਖੜੋਣ ਨੂੰ ਤਿਆਰ ਸੀ। ਕੋਲੋਂ ਲੰਘਦੀ ਇੱਕ ਬੁੱਢੀ ਆਖ ਗਈ, "ਨੀ ਤੇਰਾ ਪਿਓ ਉੱਧਰੋਂ ਆਉਂਦਾ ਪਿਆ, ਹੁਣੇ ਇੱਥੇ ਛਿੰਝ ਪਾ ਕੇ ਬਹਿ ਜੂਗਾ, ਉੱਡ ਜਾ ਇੱਥੋਂ।" ਪੂਰਨ ਦੀ ਮਰਜ਼ੀ ਜਾਣੇ ਬਿਨਾਂ ਮੈਂ ਉਹਦੇ ਲਈ ਹੋਰ ਖ਼ਤਰਾ ਸਹੇੜਨਾ ਨਹੀਂ ਸਾਂ ਚਾਹੁੰਦੀ। ਮੈਂ ਚਲੀ ਗਈ ਤੇ ਉਹਦਾ ਜਵਾਬ ਕਈ ਦਿਨ ਬੜੀ ਤਾਂਘ ਨਾਲ ਉਡੀਕਦੀ ਰਹੀ। ਤੇ ਇੱਕ ਦਿਨ ਫੇਰ ਮੈਨੂੰ ਉਹ ਧਰਮਸ਼ਾਲਾ ਕੋਲੇ ਹੀ ਮਿਲ ਗਿਆ ਤਾਂ ਮੈਂ ਆਪ ਕੋਲ ਜਾ ਕੇ ਉਹਦੇ ਤੋਂ ਜਵਾਬ ਮੰਗਿਆ। ਉਹ ਕਹਿੰਦਾ, ਮੈਂ ਬੜਾ ਸੋਚਿਆ, ਕਦੇ ਤਜਵੀਜ਼ ਵੀ ਬਣਾ ਲਈ ਸੀ, ਪਰ ਮੇਰਾ ਮਨ ਮੰਨਿਆ ਨਹੀਂ ਕਿ ਮੈਂ ਤੈਨੂੰ ਕੋਈ ਸੁੱਖ ਦੇ ਸਕਾਂਗਾ। ਇਹ ਭੂੰਡਾਂ ਦਾ ਖੱਖਰ ਸਾਡੇ ਮਗਰ ਭੂੰ ਭੂੰ ਕਰਦਾ ਹੀ ਰਹੇਗਾ। ਇਹਨਾਂ ਕੋਲ ਪੈਸੇ ਨੇ, ਪੁਲਿਸ ਇਹਨਾਂ ਦੀ, ਹਾਕਮ ਇਹਨਾਂ ਦੇ, ਸੁੱਖ ਦਾ ਸਾਹ ਇਹਨਾਂ ਤੈਨੂੰ ਤੇ ਮੈਨੂੰ ਲੈਣ ਨਹੀਂ ਦੇਣਾ। ਪੂਰਨ ਨੇ ਠਰ੍ਹੰਮੇ ਨਾਲ ਆਖਿਆ ਸੀ, ਚਲੋ ਜਿਸ ਤਰ੍ਹਾਂ ਤੂੰ ਚਾਹੇਂ, ਮੈਨੂੰ ਆਪਣੇ ਸੁੱਖ ਦੀ ਰੀਝ ਨਹੀਂ। ਮੈਂ ਤਾਂ ਤੇਰੇ ਅੰਦਰੋਂ ਹੋਈ ਤੇਰੀ ਬੇਇੱਜ਼ਤੀ ਦਾ ਧੋਣਾ ਧੋਣਾ ਚਾਹੁੰਦੀ ਹਾਂ। ਜੇ ਤੂੰ ਮੈਨੂੰ ਯਕੀਨ ਕਰਾ ਦੇਵੇਂ ਕਿ ਤੈਨੂੰ ਮੇਰੇ ਨਾਲ ਗੁੱਸਾ ਕੋਈ ਨਹੀਂ, ਤਾਂ ਜਿੱਥੇ ਮੈਂ ਆਂ ਦਿਨ ਕੱਟ ਗੁਜ਼ਾਰਾਂਗੀ, ਤੂੰ ਖੁਸ਼ ਰਹਿ। ਫੇਰ ਕਦੇ ਸਹੁਰੇ ਕਦੇ ਪੇਕੇ ਕੁਝ ਸਮਾਂ ਲੰਘ ਗਿਆ। ਜਦੋਂ ਪੂਰਨ ਮੈਨੂੰ ਕਿਧਰੇ ਦਿਸ ਪੈਂਦਾ, ਮੈਂ ਖੁਸ਼ ਹੋ ਜਾਂਦੀ। ਪਰ ਉੱਦਣ ਦੀ ਗੱਲਬਾਤ ਹੋਰ ਕੋਈ ਕਰਨ ਵਾਲੀ ਗੱਲ ਹੀ ਨਹੀਂ ਸੀ ਰਹੀ। ਨਾ ਕਦੇ ਮੈਂ ਬੁਲਾਇਆ, ਨਾ ਕਦੇ ਉਹਨੇ। ਹਾਂ, ਤੱਕ ਉਹ ਮੈਨੂੰ ਜ਼ਰੂਰ ਲੈਂਦਾ ਸੀ ਤੇ ਮੈਨੂੰ ਹੌਸਲਾ ਹੋ ਜਾਂਦਾ ਸੀ ਕਿ ਮੇਰੇ ਨਾਲ ਗੁੱਸੇ ਨਹੀਂ।
ਫੇਰ ਮੁਲਕ ਵਿੱਚ ਹਵਾ ਵਿਗੜਨ ਲੱਗ ਪਈ। ਹਿੰਦੂ ਮੁਸਲਮ ਇੱਕਦਮ ਇੱਕ ਦੂਜੇ ਦੇ ਵੈਰੀ ਬਣ ਗਏ। ਮੈਂ ਉਹਨੀਂ ਦਿਨੀਂ ਸਹੁਰੇ ਸੀ। ਸਹੁਰੇ ਵੀ ਚਾਹੁੰਦੇ ਸੀ ਕਿ ਮੈਂ ਪੇਕੇ ਚਲੀ ਜਾਵਾਂ, ਪਰ ਰਸਤੇ ਬੰਦ ਹੋ ਗਏ। ਫੇਰ ਖ਼ਬਰ ਆ ਗਈ ਕਿ ਮੇਰੇ ਪਿਓ ਦੇ ਨਵੇਂ ਮੁਜ਼ਾਰੇ ਨੇ ਉਹਨੂੰ ਮਾਰ ਦਿੱਤਾ ਹੈ। ਮਾਂ ਮੇਰੀ ਹੌਲ ਪੈ ਕੇ ਮਰ ਗਈ। ਘਰ ਸਾਡਾ ਲੁੱਟਿਆ ਪੁੱਟਿਆ ਗਿਆ। ਮੇਰੇ ਸਹੁਰੇ ਪਿੰਡ ਵੀ ਬੜੀ ਕੱਟ ਵੱਢ ਹੋਈ। ਮੇਰੀ ਸੌਕਣ ਨੂੰ ਮੁਸਲਮਾਨ ਚੁੱਕ ਕੇ ਲੈ ਗਏ। ਸਾਡੇ ਵਿਹੜੇ ਵਿੱਚ ਖੂਹੀ ਸੀ। ਮੈਂ ਉਹਦੇ ਵਿੱਚ ਛਾਲ ਮਾਰਤੀ। ਦੋ ਚਾਰ ਗੋਤੇ ਆਏ ਤੇ ਫੇਰ ਮੇਰਾ ਹੱਥ ਮਣ ਵਿੱਚੋਂ ਨਿਕਲੀਆਂ ਦੋ ਇੱਟਾਂ ਦੇ ਖੱਡੇ ਵਿੱਚ ਪੈ ਗਿਆ ਤੇ ਮੈਂ ਉੱਥੇ ਹੀ ਲਮਕਣ ਲੱਗੀ। ਸ਼ਾਮ ਹੋ ਗਈ, ਰਾਤ ਡੂੰਘੀ ਹੋ ਗਈ। ਮੈਨੂੰ ਡਰ ਵੀ ਆਵੇ ਤੇ ਠੰਡ ਵੀ ਲੱਗੇ। ਤਦੇ ਹੀ ਕੋਈ ਸਾਡੇ ਵਿਹੜੇ ਅੰਦਰ ਆਇਆ। ਉਸਨੇ ਮੇਰਾ ਨਾਂ ਲੈ ਕੇ ਹੌਲੀ-ਹੌਲੀ ਆਵਾਜ਼ਾਂ ਮਾਰੀਆਂ। ਮੈਨੂੰ ਜਾਪਿਆ ਜਿਵੇਂ ਉਹ ਸਾਰੇ ਅੰਦਰੀਂ ਕੁਝ ਢੂੰਡਦਾ ਫਿਰਦਾ ਹੋਵੇ। ਫਿਰ ਉਹਦੇ ਪੈਰ ਖੂਹੀ ਦੇ ਨੇੜੇ ਸੁਣਾਈ ਦਿੱਤੇ। ਪਾਣੀ ਕੋਈ ਦੂਰ ਨਹੀਂ ਸੀ। ਮੈਂ ਆਵਾਜ਼ ਦਿੱਤੀ। ਕਿਸੇ ਨੇ ਉੱਪਰੋਂ ਤੱਕਿਆ। ਮੈਂ ਡਰਦੀ ਸੀ ਕਿ ਇਹ ਕੋਈ ਧਾੜਵੀ ਨਾ ਹੋਵੇ, ਪਰ ਮੈਂ ਵੇਖਿਆ ਕਿ ਇਹ ਤਾਂ ਪੂਰਨ ਸੀ। ਉਸਨੇ ਆਖਿਆ, ਮੈਂ ਆਇਆਂ, ਤੇ ਉਹ ਚਰਖੜੀ ਦੀ ਲੱਜ ਹੇਠਾਂ ਲਮਕਾ ਦਿੱਤੀ। ਉਹਦੀ ਆਵਾਜ਼ ਪਛਾਣ ਕੇ ਮੈਂ ਵੀ ਸੁਰਖਰੂ ਹੋ ਗਈ। ਗੰਢ ਚੰਗੀ ਤਰ੍ਹਾਂ ਘੁੱਟ ਕੇ ਉਹ ਹੇਠਾਂ ਮੇਰੇ ਕੋਲ ਉਤਰ ਆਇਆ। ਲੱਜ ਦਾ ਸਿਰਾ ਛੇਤੀ ਨਾਲ ਮੇਰੇ ਲੱਕ ਦੁਆਲੇ ਬੰਨ੍ਹ ਦਿੱਤਾ ਤੇ ਆਪ ਲੱਜ ਨੂੰ ਫੜ ਕੇ ਪੈਰ ਮਣ ਨਾਲ ਖਿਸਕਾਂਦਾ ਉੱਪਰ ਨੂੰ ਚੜ੍ਹ ਗਿਆ। ਬਾਹਰ ਆ ਕੇ ਮੈਂ ਆਖਿਆ ਕਿ ਉਹ ਤੂੜੀ ਵਾਲਾ ਅੰਦਰ ਵੇਖੇ, ਜੇ ਕਿਤੇ ਮੇਰੇ ਘਰ ਵਾਲਾ ਉੱਥੇ ਲੁਕਿਆ ਹੋਵੇ। ਉਹਨੇ ਇੱਕ ਵਾਰੀ ਇਹ ਖਿਆਲ ਦੱਸਿਆ ਸੀ। ਪੂਰਨ ਦੇ ਆਉਣ ਤੱਕ ਮੈਂ ਕੱਪੜੇ ਨਿਚੋੜ ਕੇ ਪਾ ਲਏ। ਮੇਰਾ ਖਿਆਲ ਠੀਕ ਹੀ ਨਿਕਲਿਆ। ਮੇਰੇ ਘਰ ਵਾਲਾ ਪੂਰਨ ਦੀ ਬਾਂਹ ਨਾਲ ਕੰਬਦਾ ਆ ਰਿਹਾ ਸੀ। ਪੂਰਨ ਦੇ ਲੱਕ ਮੁਸਲਮਾਨਾਂ ਵਰਗੀ ਤਹਿਮਤ ਸੀ ਤੇ ਮੁੱਛਾਂ ਵੀ ਉਹਨਾਂ ਵਾਂਗੂ ਕੱਟੀਆਂ ਹੋਈਆਂ ਸਨ ਤਾਂ ਕਿ ਉਹਦੀ ਪਛਾਣ ਨਾ ਆਵੇ। ਪੂਰਨ ਦੀ ਬਹਾਦਰੀ ਸੀ ਕਿ ਉਹ ਸਾਨੂੰ ਬਲਦੀ ਅੱਗ ਵਿੱਚੋਂ ਜਿਉਂਦਿਆਂ ਨੂੰ ਕੱਢ ਲਿਆਇਆ ਸੀ। ਸਾਰੀ ਰਾਤ ਅਸੀਂ ਤੁਰਦੇ, ਸਾਹ ਲੈਂਦੇ। ਸਾਰੀ ਵਾਟ ਮੇਰੇ ਆਦਮੀ ਦਾ ਹੱਥ ਉਸ ਆਪਣੇ ਮੋਢੇ ਉੱਤੇ ਧਰਾਈ ਰੱਖਿਆ ਤੇ ਆਸਰਾ ਦਿੰਦਾ ਉਹਨੂੰ ਤੋਰੀ ਲਿਆਇਆ। ਅਖੀਰ ਪੂਰਨ ਦੀ ਹਿੰਮਤ ਨਾਲ ਸਭ ਮੁਸੀਬਤਾਂ ਕੱਟੀਆਂ ਗਈਆਂ। ਸਾਨੂੰ 10 ਕਮਾਂ ਆਰਜ਼ੀ ਜ਼ਮੀਨ ਵੀ ਮਿਲ ਗਈ। ਅਸੀਂ ਵਰ੍ਹੇ ਵਿੱਚ ਹੀ ਬੜੇ ਰਾਜ਼ੀ ਹੋ ਗਏ। ਪਿਛਲੀ ਜ਼ਿੰਦਗੀ ਵਿੱਚ ਯਾਦ ਰੱਖਣ ਵਾਲੀ ਗੱਲ ਹੀ ਕੋਈ ਨਹੀਂ ਸੀ ਰਹੀ ਤੇ ਮੇਰਾ ਆਦਮੀ ਪੂਰਨ ਨੂੰ ਹੁਣ ਦੇਵਤਾ ਸਮਝਣ ਲੱਗ ਪਿਆ।
ਪਰ ਲੋਕ ਸੱਚੇ ਨੇ ਕਿ ਆਪਣੀਆਂ ਖੁਸ਼ੀਆਂ ਲੁਕਾ ਲੁਕਾ ਰੱਖਦੇ ਨੇ। ਕਹਿੰਦੇ ਨੇ ਅਸਮਾਨ ਵਿੱਚ ਵੀ ਮਨੁੱਖਾਂ ਲਈ ਬੜਾ ਸਾੜਾ ਹੁੰਦਾ ਹੈ। ਉਸ ਸਾੜੇ ਨੇ ਮੇਰਾ ਨਵਾਂ ਸੁਰਗ ਵੀ ਲੂਹ ਸੁੱਟਿਆ। ਪੂਰਨ ਦੀ ਮੈਂ ਬਣਨ ਨਹੀਂ ਸਾਂ ਸਕੀ ਤੇ ਮੇਰੇ ਦੀ ਵੀ ਇਹਨਾਂ ਤੱਤਿਆਂ ਨੇ ਮੈਨੂੰ ਰਹਿਣ ਨਾ ਦਿੱਤਾ। ਸੁੰਦਰਾਂ ਨੇ ਮੱਥੇ ਉੱਤੇ ਹੱਥ ਧਰ ਲਏ। ਕਈਆਂ ਦੀਆਂ ਅੱਖਾਂ ਤ੍ਰਿਪ ਤ੍ਰਿਪ ਕਰ ਰਹੀਆਂ ਸਨ। ਬਜ਼ੁਰਗ ਨੇ ਸੁੰਦਰਾਂ ਨੂੰ ਦਿਲਾਸਾ ਦਿੱਤਾ ਤੇ ਸਾਰਿਆਂ ਨੇ ਆਰਾਮ ਕਰਨ ਦੀ ਸਲਾਹ ਦਿੱਤੀ। ਪਰ ਸੁੰਦਰਾਂ ਨੂੰ ਇੱਕ ਪਲ ਨੀਂਦ ਨਾ ਆਈ। ਉਹਦੀਆਂ ਲੱਤਾਂ ਤਰਾਟਾਂ ਮਾਰ ਰਹੀਆਂ ਸਨ। ਉਹਦੇ ਦਿਲ ਅੰਦਰੋਂ ਚੀਸਾਂ ਉੱਠਦੀਆਂ ਸਨ, ਇਹ ਕੀ ਹੋ ਗਿਆ? ਉਹਦੇ ਨਾਲ ਕੀ ਵਰਤ ਗਿਆ? ਉਹ ਦਿਨ ਚੜ੍ਹਿਆ ਉਡੀਕਦੀ ਪਾਸੇ ਭਾਂਦੀ ਰਹੀ ਕਿ ਪੂਰਨ ਆਵੇਗਾ ਤੇ ਉਹਦੇ ਆਦਮੀ ਨੂੰ ਲਿਆਵੇਗਾ। ਫਿਰ ਉਹ ਕੀਕਣ ਆਪਣੇ ਆਦਮੀ ਦੀਆਂ ਅੱਖਾਂ ਵਿੱਚ ਤੱਕੇਗੀ। ਪਰ ਉਹਨੂੰ ਹੌਸਲਾ ਸੀ, ਪੂਰਨ ਕਿਹੜੀ ਪੀੜ ਨਹੀਂ ਹਟਾ ਸਕਦਾ, ਕਿਹੜੀ ਮੁਸੀਬਤ ਨਹੀਂ ਦੂਰ ਕਰ ਸਕਦਾ। ਉਹਦਾ ਧਿਆਨ ਕਰਦਿਆਂ ਉਹਨੂੰ ਤਪਦੀ ਨੂੰ ਠੰਡ ਜਿਹੀ ਪੈ ਗਈ। ਅਖੀਰ ਉਸ ਦੀ ਅੱਖ ਲੱਗ ਗਈ। ਉਹਨੂੰ ਸੁਪਨਾ ਆਇਆ ਕਿ ਪੂਰਨ ਰਾਜਾ ਤੇ ਸੁੰਦਰਾਂ ਉਹਦੀ ਰਾਣੀ ਸੀ, ਪਰ ਪੂਰਨ ਨੂੰ ਕੋਈ ਗੋਰਖਨਾਥ ਉਹਦੇ ਕੋਲੋਂ ਖੋਹ ਕੇ ਲੈ ਗਿਆ ਸੀ। ਉਹ ਬੜਵਾਹਿਆਂ ਉੱਠੀ। ਦਿਨ ਚੜ੍ਹਿਆ ਹੋਇਆ ਸੀ। ਉਹਦੇ ਲਾਗਿਓਂ ਸਾਰੇ ਉੱਠ ਗਏ ਸਨ। ਥੱਕੀ ਜਾਣ ਕੇ ਉਹਨੂੰ ਕਿਸੇ ਨੇ ਜਗਾਇਆ ਨਹੀਂ ਸੀ। ਉਸ ਕੋਠੇ ਤੋਂ ਪੈਲੀਆਂ ਵੱਲ ਵੇਖਿਆ, ਫਿਰ ਸੜਕ ਤੋਂ ਆਉਂਦੇ ਕੁਝ ਲੋਕ ਦਿਸੇ। ਇਹ ਲੋਕ ਪਿੰਡ ਦੇ ਨੇੜੇ ਪਹੁੰਚੇ। ਉਹਦੇ ਜੀਅ ਵਿੱਚ ਕੁਝ ਹੋਇਆ, ਜਿਵੇਂ ਇਹ ਭੀੜ ਕਿਸੇ ਚੰਗਿਓਂ ਨਹੀਂ ਹੁੰਦੀ। ਉਹ ਹੇਠਾਂ ਉਤਰੀ। ਘਰ ਦੇ ਆਦਮੀ ਬਾਹਰ ਵੇਖਣ ਚਲੇ ਗਏ ਸਨ। ਗਲੀ ਵਿੱਚੋਂ ਆਵਾਜ਼ਾਂ ਆ ਰਹੀਆਂ ਸਨ, ਬੜਾ ਮਾੜਾ ਹੋਇਆ, ਬੜਾ ਮਾੜਾ ਹੋਇਆ, ਬਹੁਤ ਧੱਕਾ ਹੋਇਆ, ਓ ਬੜਾ ਜ਼ੁਲਮ ਹੋਇਆ। ਪੂਰਨ ਤੇ ਸੁੰਦਰਾਂ ਦਾ ਪਤੀ ਆ ਰਹੇ ਸਨ। ਪਿੰਡ ਦੀ ਜੂਹੋਂ ਬਾਹਰ ਕਿਸੇ ਨੇ ਪੂਰਨ ਨੂੰ ਕਤਲ ਕਰ ਦਿੱਤਾ ਸੀ। ਲਾਸ਼ ਕੋਲ ਇਸ ਵੇਲੇ ਪੁਲਿਸ ਖੜੋਤੀ ਸੀ ਤੇ ਉਹਦੇ ਆਦਮੀ ਨੂੰ ਲੋਕ ਫੜ ਕੇ ਥੰਮ੍ਹ ਕੇ ਲਿਆਏ ਸਨ। ਉਹ ਮਰਨ ਮਾਰਨ ਹੋਇਆ ਖਰਾਸ ਕੋਲ ਡਿੱਗ ਪਿਆ ਸੀ। ਲੋਕ ਸਮੇਂ ਦੇ ਭੈੜ ਉੱਤੇ ਤਲੀਆਂ ਮਲਦੇ ਆਂਹਦੇ ਸਨ, ਮੋਏ ਜ਼ੋਰਾਵਰ ਨੇ ਬੜਾ ਮਾੜਾ ਕੀਤਾ, ਉਸ ਜ਼ਾਲਮ ਨੇ ਬੜਾ ਮਾੜਾ ਕੀਤਾ, ਬਹੁਤ ਧੱਕਾ ਕੀਤਾ, ਗੱਭਰੂ ਦੀ ਜਾਨ ਲੈ ਲਈ। ਸੁੰਦਰਾਂ ਪਹਿਲਾਂ ਤਾਂ ਸੁਣ ਕੇ ਡਿੱਗ ਪਈ। ਜਦੋਂ ਹੋਸ਼ ਆਈ ਤਾਂ ਉਹ ਐਡੀ ਨਿਢਾਲ ਨਹੀਂ ਸੀ। ਉਸਨੇ ਆਖਿਆ, ਮੈਨੂੰ ਪੂਰਨ ਦੀ ਲੋਥ ਕੋਲ ਲੈ ਚੱਲੋ। ਲੋਕਾਂ ਆਪ ਵੀ ਜਾਣਾ ਸੀ। ਉਹਦਾ ਆਦਮੀ ਤੁਰਨ ਜੋਗਾ ਨਹੀਂ ਸੀ। ਜਿੱਥੋਂ ਸੁੰਦਰਾਂ ਨੂੰ ਉਹਦੇ ਪਤੀ ਕੋਲੋਂ ਖੋਹ ਕੇ ਜ਼ੋਰਾਵਰ ਲਿਆਇਆ ਸੀ, ਉੱਥੇ ਹੀ ਪੂਰਨ ਦੀ ਲੋਥ ਪਈ ਸੀ। ਉਹਦੇ ਦੁਆਲੇ ਲੋਕਾਂ ਦਾ ਪਿੜ ਬੰਨ੍ਹਿਆ ਹੋਇਆ ਸੀ। ਸੁੰਦਰਾਂ ਕੋਲ ਜਾ ਕੇ ਖੜੋ ਗਈ। ਪੂਰਨ ਦੇ ਢਿੱਡ ਵਿੱਚ ਬਰਛੀਆਂ ਲੱਗੀਆਂ ਸਨ। ਲਹੂ ਦੇ ਛੱਪੜ ਵਿੱਚ ਉਹਦਾ ਹੇਠਲਾ ਸਰੀਰ ਪਿਆ ਸੀ, ਪਰ ਉਹਦਾ ਮੂੰਹ ਮੌਤ ਦੀ ਅਡੋਲਤਾ ਵਿੱਚ ਬੇਚੋਟ ਦਿਸ ਰਿਹਾ ਸੀ।
ਸੁੰਦਰਾਂ ਨੇ ਪੂਰਨ ਦੇ ਮੱਥੇ ਤੋਂ ਖਿੱਲਰੇ ਵਾਲ ਹੱਥਾਂ ਨਾਲ ਠੀਕ ਕੀਤੇ। ਸਾਰੇ ਲੋਕ ਜਿਵੇਂ ਕੀਲੇ ਗਏ ਹੋਣ, ਬੇਹਰਕਤ ਤੇ ਬੇਆਵਾਜ਼ ਖੜੋਤੇ ਸਨ। ਸੁੰਦਰਾਂ ਦੇ ਮੂੰਹ ਉੱਤੇ ਇੱਕ ਰੰਗ ਆਉਂਦਾ ਇੱਕ ਜਾਂਦਾ ਸੀ। ਕਦੇ ਉਹ ਨਿਰਾਸ਼ਤਾ ਦਾ, ਕਦੇ ਦ੍ਰਿੜਤਾ, ਕਦੇ ਗਮ, ਕਦੇ ਬਦਲੇ ਦੀ ਤਸਵੀਰ ਜਾਪਦੀ ਸੀ। ਉਸ ਨੇ ਲੋਥ ਦੀ ਪਰਕਰਮਾ ਕੀਤੀ, ਫਿਰ ਦੋਹੇਂ ਬਾਹਾਂ ਅੱਡ ਕੇ ਲੋਥ ਨਾਲ ਚੰਬੜ ਗਈ। ਬੜਾ ਰੋਈ, ਬੜਾ ਸਿਸਕੀ, ਬੜੇ ਵੈਣ ਪਾਏ, ਕਿਸੇ ਨੂੰ ਕੁਝ ਨਾ ਸੁੱਝਿਆ, ਕੋਈ ਕੀ ਕਰੇ। ਚੁੱਪ, ਚੌਤਰਫੀਂ ਚੁੱਪ ਛਾਈ ਹੋਈ ਸੀ। ਸਮੇਂ ਨੇ ਵੀ ਜਿਵੇਂ ਉਸ ਘੜੀ ਆਪਣੀ ਤੋਰ ਬੰਦ ਕਰ ਲਈ ਹੋਵੇ। ਫੇਰ ਸੁੰਦਰਾਂ ਉੱਠੀ। ਪੂਰਨ ਦੇ ਲਹੂ ਨਾਲ ਉਹਦੇ ਕੱਪੜੇ ਲੱਥ-ਪੱਥ ਸਨ। ਉਂਗਲਾਂ ਨਾਲ ਅੱਖੀਆਂ ਛਿਣਕ ਕੇ ਉਸਨੇ ਸਾਫ਼ ਕਰ ਲਈਆਂ ਤੇ ਲੋਥ ਵੱਲੋਂ ਮੂੰਹ ਭੁਆ ਕੇ ਲੋਕਾਂ ਵੱਲ ਕਰ ਲਿਆ। ਲੋਕ ਹੈਰਾਨ ਸਨ। ਉਹ ਡਰ ਰਹੇ ਸਨ ਕਿ ਕਿਤੇ ਇਹ ਖੁਦਕਸ਼ੀ ਹੀ ਨਾ ਕਰ ਲਵੇ, ਪਰ ਹੋਇਆ ਇਹਦੇ ਬਿਲਕੁਲ ਉਲਟ। ਉਹ ਬੜੀ ਸਾਵਧਾਨ ਦਿਸ ਰਹੀ ਸੀ। ਅਜਬ ਸੰਨਾਟਾ ਛਾ ਗਿਆ ਜਦੋਂ ਉਹ ਬੋਲੀ, "ਓਏ ਚੰਗੇ ਲੋਕੋ, ਜੋ ਮਰਜ਼ੀ ਹੋਵੇ, ਤੁਸੀਂ ਇਹਨੂੰ ਮਾੜਾ ਨਾ ਸਮਝਿਓ, ਇਹਨੂੰ ਮਾੜਾ ਨਾ ਬੋਲਿਓ। ਇਸ ਨੇ ਮੇਰੇ ਡਾਢੇ ਪਿਓ ਦੇ ਕਈ ਜ਼ੁਲਮ ਸਹਾਰੇ, ਪਰ ਉਹਦਾ ਮੰਦਾ ਕਦੇ ਨਾ ਕੀਤਾ। ਮੇਰੇ ਅਤੇ ਮੇਰੇ ਘਰ ਵਾਲੇ ਉੱਤੇ ਕਈ ਵਾਰੀ ਜਾਨ ਖਤਰੇ ਵਿੱਚ ਪਾਈ ਤੇ ਆਖਰ ਆਹ ਹੁਣ ਜਾਨ ਵਾਰ ਹੀ ਸੁੱਟੀ। ਤੇ ਮੈਂ ਉਹਦੇ ਸਭ ਕਾਸੇ ਦੇ ਬਦਲੇ ਅੱਜ ਜ਼ਿੰਦਗੀ ਵਿੱਚ ਪਹਿਲੀ ਵਾਰੀ ਉਸ ਨੂੰ ਗਲਵੱਕੜੀ ਪਾਈ ਹੈ, ਉਹ ਵੀ ਉਹਨੂੰ ਨਹੀਂ ਪਾਈ, ਉਹਦੀ ਲੋਥ ਨੂੰ ਗਲਵੱਕੜੀ ਪਾਈ ਹੈ।" ਸੁੰਦਰਾਂ ਦਾ ਗਲ ਭਰ ਗਿਆ, ਅੱਖਾਂ ਡੁੱਲ੍ਹ ਪਈਆਂ, ਜਿਵੇਂ ਕੋਈ ਡੀਕ ਭਰਦਾ ਹੈ। ਵਗੇ ਅਣਵਗੇ ਹੰਝੂ ਆਪਣੇ ਉਹ ਸਾਰੇ ਹੀ ਪੀ ਗਈ। ਤੇ ਫੇਰ ਉਹ ਸਾਵਧਾਨ ਹੋ ਕੇ ਬੋਲੀ, "ਇਹਦੀ ਬਹਾਦਰ ਛੋਹ ਨੇ ਮੇਰੀ ਕਾਇਆ ਪਲਟ ਦਿੱਤੀ ਹੈ। ਮੈਨੂੰ ਜਾਪਣ ਲੱਗ ਪਿਆ ਜਿਵੇਂ ਆਪਣੀ ਜ਼ਿੰਦਗੀ ਦਾ ਸਾਰਾ ਮੋਹਰਾ ਹੁਣੇ ਮੈਂ ਡੀਕ ਲਾ ਕੇ ਪੀ ਲਿਆ ਹੈ। ਕੋਈ ਹੋਰ ਆਖਰ ਮੇਰੇ ਲਈ ਕੀ ਆਵੇਗੀ? ਨਿਰਾਸੀ ਕਮਜ਼ੋਰ ਸੁੰਦਰਾਂ ਦੇ ਅੰਦਰ ਇਹਦੀ ਪੂਰਨ ਰੂਹ ਆ ਸਮਾਈ ਏ। ਮੈਂ ਮਰਨਾ ਮਰਨਾ ਮੰਗਦੀ ਸਾਂ, ਹੁਣ ਜਿਉਣਾ ਜਿਉਣਾ ਲੋਚਦੀ ਆਂ, ਉਸ ਦੁਨੀਆ ਨਾਲ ਮੱਥਾ ਮਾਰਨ ਲਈ, ਉਸ ਦੁਨੀਆ ਨਾਲ ਮੱਥਾ ਲਾਉਣ ਲਈ, ਉਸ ਦੁਨੀਆ ਨੂੰ ਚਕਨਾ-ਚੂਰ ਕਰਨ ਲਈ, ਜਿਸ ਦੁਨੀਆ ਵਿੱਚ ਇਸ ਪੂਰਨ ਦੀ ਕੋਈ ਥਾਂ ਨਹੀਂ, ਜਿਸ ਦੁਨੀਆ ਵਿੱਚ ਇਸਤਰੀ ਦੀ ਕੋਈ ਮਾਲਕੀ ਨਹੀਂ। ਉਹ ਏਡੀ ਨਾਚੀਜ਼ ਏ ਕਿ ਆਪਣਾ ਦਿਲ ਵੀ ਕਿਸੇ ਨੂੰ ਆਪਣੀ ਮਰਜ਼ੀ ਨਾਲ ਨਹੀਂ ਦੇ ਸਕਦੀ। ਜਿਸ ਦੁਨੀਆ ਵਿੱਚ ਕਾਮੇ ਹਾੜੇ ਕੱਢਦੇ ਤੇ ਵਿਹਲੜ ਆਕੜਦੇ ਨੇ, ਜਿਸ ਦੁਨੀਆ ਵਿੱਚ ਪੁਲਿਸ, ਹਾਕਮ ਤੇ ਭਾਈਚਾਰਾ ਜ਼ਾਲਮ ਜ਼ੋਰਾਵਰਾਂ ਦੇ ਨੇ, ਮੈਂ ਜੀਵਾਂਗੀ ਆਪਣੇ ਟੁੱਟੇ ਸੱਤ ਦੇ ਨਾਲ ਆਪਣੇ ਪੂਰਨ ਦੇ ਪਾਟੇ ਢਿੱਡ ਦਾ ਬਦਲਾ ਲੈਣ ਲਈ।
ਮੈਂ ਬੜਾ ਚਿਰ ਜੀਵਾਂਗੀ, ਜ਼ਿੰਦਗੀ ਦੁਆਲੇ ਲੋਹੇ ਪੱਥਰ ਦੀਆਂ 100 ਵਲਗਣਾਂ ਨਾਲ ਟੱਕਰ ਮਾਰਾਂਗੀ ਤੇ ਸਭ ਨੂੰ ਕੱਟ ਕੇ ਸੁੱਟ ਦਿਆਂਗੀ। ਤੇ ਉਸਨੇ ਮੁੱਕਾ ਵੱਟ ਕੇ ਆਖਿਆ, ਤੁਸੀਂ ਵੇਖੋਗੇ, ਸਾਰਾ ਜੱਗ ਵੇਖੇਗਾ ਕੌਣ ਟੁੱਟਦਾ ਹੈ, ਇਹ ਬੇਰਹਿਮ ਵਲਗਣਾਂ ਕਿ ਆਪਣੇ ਹੱਕਾਂ ਲਈ ਜਾਗੀ ਹੋਈ ਇੱਕ ਔਰਤ। ਧੰਨਵਾਦ ਦੋਸਤੋ।